ਬੀਤੀ ਰਾਤ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਉਸਮਾਨਪੁਰ ਵਿੱਚ 28 ਸਾਲਾ ਅਮਨਦੀਪ ਸਿੰਘ ਦੀ ਹਮਲਾਵਰਾਂ ਨੇ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ, ਜਿਸ ਵਿੱਚ ਉਹ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਮੌਕੇ ਤੇ ਪੁਲਿਸ ਪੁੱਜੀ ਅਤੇ ਆਪਣੀ ਛਾਣਬੀਣ ਸ਼ੁਰੂ ਕਰ ਦਿੱਤੀ ਹੈ। ਜਾਣ ਲੱਗੇ ਸੀਸੀਟੀਵੀ ਕੈਮਰੇ ਵੀ ਤੋੜ ਗਏ।
ਕਾਂਡ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬੜੀ ਮੰਦਭਾਗੀ ਘਟਨਾ ਜਿਹੜੀ ਹੈ ਪਿੰਡ ਉਸਮਾਨਪੁਰ ਦੇ ਵਿੱਚ ਹੋਈ ਹੈ। ਨੌਜਵਾਨ ਦਾ ਕਤਲ ਹੋਇਆ, ਗੋਲੀਆਂ ਚੱਲੀਆਂ, ਸ਼ਰੇਆਮ ਬੰਦੇ ਨੂੰ ਮਾਰ ਕੇ ਚਲੇ ਗਏ। ਪਰ ਦੁੱਖ ਦੀ ਗੱਲ ਇਹ ਹੈ ਕਿ ਸਰਕਾਰ ਸੁੱਤੀ ਪਈ ਹੈ। ਸਰਕਾਰ ਹਰ ਰੋਜ਼, ਮੈਂ ਕਿਉਂਕਿ ਪੋਲੀਟੀਕਲ ਗੱਲ ਨਹੀਂ ਇਹਦੇ ਵਿੱਚ ਹੈ, ਅਸੀਂ ਅੱਜ ਦੁੱਖ ਵੰਡਾਉਣ ਆਏ ਹਾਂ, ਦੁੱਖ ਦੀ ਘੜੀ ਦੇ ਵਿੱਚ ਆਏ ਹਾਂ। ਮੈਨੂੰ ਤਕਰੀਬਨ 9 ਵਜੇ ਪਤਾ ਲੱਗਾ ਕਿਸੇ ਚੈਨਲ ਤੋਂ, ਪੀਬੀ 32 ਵਾਲਿਆਂ ਦਾ ਲਾਈਵ ਚੱਲਦਾ ਸੀ, ਮੈਨੂੰ ਉਹਨਾਂ ਤੋਂ ਪਤਾ ਲੱਗਾ ਕਿ ਉਸਮਾਨਪੁਰ ਦੇ ਵਿੱਚ ਗੋਲੀ ਚੱਲੀ। ਮੈਂ ਸੁਭਾਵਿਕ ਹੀ, ਸਰਦਾਰ ਜਸਵੰਤ ਸਿੰਘ ਹੁਣੀ ਸਾਡੇ ਅਕਾਲੀ ਦਲ ਦੇ ਚੰਗੇ ਵਰਕਰ ਨੇ, ਮੈਂ ਉਹਨਾਂ ਨੂੰ ਫੋਨ ਲਾਇਆ ਕਿ ਸਰਦਾਰ ਜੀ, ਪਿੰਡ ਦੇ ਵਿੱਚ ਸੁੱਖ ਹੈ? ਤੇ ਕਹਿੰਦੇ ਮੇਰੇ ਭਤੀਜੇ ਦਾ ਕਤਲ ਹੋ ਗਿਆ। ਮੈਂ ਉਸੇ ਵੇਲੇ, ਕਿਉਂਕਿ ਸਾਡਾ ਫਰਜ਼ ਵੀ ਬਣਦਾ ਹੈ ਹਰ ਤਰ੍ਹਾਂ ਨਾਲ ਖੜਨ ਦਾ, ਅਸੀਂ ਉਸੇ ਵੇਲੇ ਇੱਥੇ ਪਹੁੰਚੇ ਔਰ ਆ ਕੇ ਜੋ ਦੇਖਿਆ, ਜੋ ਪਿੰਡ ਦੇ ਲੋਕਾਂ ਦੀਆਂ ਭਾਵਨਾਵਾਂ ਤੋਂ ਪ੍ਰਗਟ ਹੋਇਆ ਕਿ ਨੌਜਵਾਨ ਬੜਾ ਸ਼ਰੀਫ ਸੀ, ਮਿਲਣਸਾਰ ਸੀ, ਮਿਹਨਤੀ ਸੀ, ਆਪਣਾ ਕੰਮ ਧੰਦਾ ਕਰਨ ਵਾਲਾ ਸੀ। ਔਰ 8 ਵਜੇ ਆ ਨੌਜਵਾਨ ਮੈਨੂੰ ਆ ਹੁਣੇ ਹੀ ਦੱਸ ਰਹੇ ਸਨ ਕਿ 8 ਵਜੇ ਸਾਨੂੰ ਉਹ ਮਿਲ ਕੇ ਗਏ ਆ। ਬੜਾ ਕੁਛ ਇਦਾਂ ਦੇ ਹਾਲਾਤ ਨਹੀਂ ਸੀ, ਬੜਾ ਪੋਲਾਈਟਲੀ ਮਾਹੌਲ 'ਚ ਉਹਨਾਂ ਨਾਲ ਗੱਲ ਹੋਈ। ਪਰ ਕੁਝ ਸਮੇਂ ਬਾਅਦ, 20 ਕੁ ਮਿੰਟ ਬਾਅਦ ਜਿਹੜਾ ਮਾਹੌਲ ਬਣਿਆ ਉੱਥੇ, 20-25 ਮਿੰਟ ਬਾਅਦ ਇੱਕ ਨੌਜਵਾਨ ਦੀ ਲਾਸ਼ ਸੜਕ 'ਚ ਪਈ, ਉਹਦੇ ਗੋਲੀਆਂ ਲੱਗ ਗਈਆਂ, ਮਾਪਿਆਂ ਦਾ ਪੁੱਤ ਚਲਾ ਗਿਆ, ਮਾਪਿਆਂ ਦਾ ਬੁਢੇਪੇ ਦਾ ਜਿਹੜਾ ਸਹਾਰਾ ਚਲੇ ਗਿਆ, ਭੈਣ ਦਾ ਭਰਾ ਚਲੇ ਗਿਆ। ਬਹੁਤ ਸਾਰੇ ਰਿਸ਼ਤੇ ਜਿਹੜੇ ਉਹ ਟੁੱਟੇ ਅੱਜ। ਕਿਉਂ ਟੁੱਟੇ? ਕਿਉਂਕਿ ਸਾਡੇ ਸੀਐਮ ਸਾਹਿਬ ਬਿਆਨ ਤਾਂ ਰੋਜ਼ ਦਿੰਦੇ ਆ, ਕਿਉਂਕਿ ਹੋਮ ਮਿਨਿਸਟਰ ਵੀ ਸਟੇਟ ਦੇ ਉਹਨੇ, ਸੂਬੇ ਦੀ ਸਥਿਤੀ ਮੇਨਟੇਨ, ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਮੇਨਟੇਨ ਰੱਖਣੀ ਸੀਐਮ ਸਾਹਿਬ ਦਾ ਫਰਜ਼ ਹੈ, ਪਰ ਫੇਲ ਹੋ ਰਿਹਾ। ਰੋਜ਼ ਗੈਂਗਸਟਰ ਨਵੇਂ ਕਤਲ ਕਰ ਰਹੇ ਆ। ਇੱਥੋਂ ਤੱਕ ਹਾਲਾਤ ਵਿਗੜ ਗਏ ਵੀ ਪੰਜਾਬ ਦੇ ਵਿੱਚ 18-20 ਥਾਣਿਆਂ ਦੇ ਵਿੱਚ ਬੰਬ ਚੱਲੇ ਜਾਂ ਗ੍ਰਨੇਡ ਚੱਲੇ ਜਾਂ ਧਮਾਕੇ ਹੋਏ, ਕੁਝ ਵੀ ਹੋਇਆ। ਸਥਿਤੀ ਜਿਹੜੀ ਆ ਸਰਕਾਰ ਦੇ ਕਾਬੂ ਤੋਂ ਬਾਹਰ ਹੈ। ਰੋਜ਼ ਦਿਨ ਦਿਹਾੜੇ ਲੁੱਟਾਂ ਖੋਹਾਂ ਹੋ ਰਹੀਆਂ, ਛੋਟੇ ਛੋਟੀਆਂ ਗੱਲਾਂ ਪਿੱਛੇ ਕਤਲ ਹੋ ਰਹੇ ਨੇ, ਗੈਂਗਵਾਰ ਵੱਧ ਰਹੀ ਹੈ। ਸੋ ਇਸ ਕਰਕੇ ਮੈਂ ਸੀਐਮ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਭੰਡਪੁਣਾ ਛੱਡੋ, ਆਪਣੀ ਨੀਂਦ ਤੋਂ ਜਾਗੋ। ਪੰਜਾਬ ਦੇ ਲੋਕਾਂ ਨੇ ਤੁਹਾਨੂੰ ਬਾਗਡੋਰ ਇਸ ਗੱਲ ਲਈ ਨਹੀਂ ਸੀ ਦਿੱਤੀ ਕਿ ਤੁਸੀਂ ਆਪਣੇ ਸ਼ਾਮ ਨੂੰ ਆਪਣੀ ਮੌਜ ਮਸਤੀ ਕਰੋ, ਦਿਨੇ ਆਪਣੀ ਮੌਜ ਮਸਤੀ ਕਰੋ। ਲੋਕਾਂ ਦੇ ਹਿੱਤਾਂ ਦਾ ਖਿਆਲ ਕਰੋ, ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨਾ ਤੁਹਾਡਾ ਫਰਜ਼ ਹੈ। ਸਰਦਾਰ ਜਸਵੰਤ ਸਿੰਘ ਜੀ ਇੱਥੇ ਖੜੇ ਆ, ਤੁਸੀਂ ਦੇਖੋ ਇਹਨਾਂ ਦੇ ਹਾਲ ਵਿਚਾਰਿਆਂ ਦਾ ਦੇਖਿਆ ਨਹੀਂ ਜਾ ਰਿਹਾ। ਜਦੋਂ ਮੈਂ ਇਹਨਾਂ ਨਾਲ ਫੋਨ ਤੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤੇ ਉਸ ਵੇਲੇ ਵੀ ਸੁਭਾਵਿਕ ਹੈ, ਜਦੋਂ ਘਰ ਦਾ ਜੀ ਜਾਂਦਾ, ਬੰਦਾ ਭਾਵੁਕ ਹੁੰਦਾ, ਦੁੱਖ ਲੱਗਦਾ, ਰੋਂਦਾ, ਉਹ ਵਰਲਾਪ ਕਰਦਾ। ਹੁਣ ਵੀ ਇਸੇ ਸਥਿਤੀ 'ਚ ਨੇ।
ਇਸ ਔਖੀ ਘੜੀ ਦੇ ਵਿੱਚ ਅਸੀਂ ਪਰਿਵਾਰ ਦੇ ਨਾਲ, ਉਸਮਾਨਪੁਰ ਵਾਸੀਆਂ ਦੇ ਨਾਲ, ਮੈਂ ਬਤੌਰ ਜ਼ਿਲ੍ਹਾ ਜਥੇਦਾਰ ਹੋਣ ਦੇ ਨਾਤੇ ਮੇਰੀ ਵੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਮੇਰੇ ਜ਼ਿਲ੍ਹੇ ਦੇ ਵਿੱਚ ਕੋਈ ਵੀ ਅਣਸੁਖਾਵੀਂ ਘਟਨਾ ਹੁੰਦੀ ਆ ਜਾਂ ਜ਼ਿਲ੍ਹੇ ਦੇ ਵਿੱਚ ਕੋਈ ਧੱਕਾ ਹੁੰਦਾ ਹੈ, ਉੱਥੇ ਖੜਨਾ ਲੋਕਾਂ ਦੇ ਨਾਲ ਸਾਡਾ ਫਰਜ਼ ਹੈ, ਸਾਡਾ ਅਖਲਾਕੀ ਫਰਜ਼ ਹੈ, ਰਾਜਨੀਤੀ ਤੋਂ ਉੱਪਰ ਉੱਠ ਕੇ।
ਅੱਛਾ ਪ੍ਰਧਾਨ ਜੀ, ਵੈਸੇ ਇਹਦੇ ਜਿਹੜੇ ਗੋਲੀ ਵੱਜੀ ਹੈ, ਡੈਥ ਹੋਈ ਹੈ, ਕਿੰਨੀ ਕੁ ਉਮਰ ਸੀ ਇਹਦੇ ਮੁੰਡੇ ਦੀ?
ਇਹ 28-30 ਸਾਲ ਦਾ ਨੌਜਵਾਨ ਸੀ ਸਾਰਾ ਜੀ।
ਕੀ ਨਾਮ ਸੀ ਇਹਦਾ?
24-25 ਜੀ, 24-25 ਦੱਸਦੇ। ਚਲੋ ਇਹ ਅੰਦਾਜ਼ਾ ਜੀ, ਨੌਜਵਾਨ ਲੜਕਾ ਸੀ 25, 28, 30 ਸਾਲ ਦਾ। ਸੋ ਅਮਨਦੀਪ ਸਿੰਘ ਇਹਦਾ ਨਾਂ ਸੀਗਾ ਔਰ ਆਪਣੀ ਕਿਰਤ ਕਰਦਾ ਸੀ। ਆਪਣੀ ਕਿਰਤ ਕਰਕੇ ਆਪਣੇ, ਕਿਉਂਕਿ ਪਰਿਵਾਰ ਦੇ ਵਿੱਚੋਂ ਵੱਡਾ ਬੱਚਾ ਸੀ, ਆਪਣੇ ਮਾਪਿਆਂ ਨੂੰ ਰੋਜ਼ੀ ਰੋਟੀ ਦਾ ਪ੍ਰਬੰਧ ਕਰਦਾ ਸੀ। ਜੋ ਵੀ ਹੋਇਆ ਬਹੁਤ ਮੰਦਭਾਗਾ ਹੋਇਆ, ਬਹੁਤ ਘਿਨਾਉਣੀ ਹਰਕਤ ਜਿਹਨੇ ਵੀ ਕੀਤੀ ਆ। ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਕਿ ਜਿਹਨੇ ਵੀ ਕੀਤੀ ਆ, ਉਹਨੂੰ ਸਖਤ ਤੋਂ ਸਖਤ ਬਣਦੀ ਕਾਰਵਾਈ ਜਿਹੜੀ ਆ, ਸਜ਼ਾਵਾਂ ਦੇਣ ਤੱਕ, ਇਕੱਲਾ ਪਰਚਾ ਦਰਜ ਕਰਨ ਤੱਕ ਨਹੀਂ, ਸਜ਼ਾਵਾਂ ਦੇਣ ਤੱਕ ਪਰਿਵਾਰ ਦੇ ਨਾਲ ਪ੍ਰਸ਼ਾਸਨ ਨੂੰ ਨਿਭਣਾ ਚਾਹੀਦਾ। ਜਿੱਥੇ ਪਰਿਵਾਰ ਨੂੰ ਸਾਡੀ ਲੋੜ ਹੋਏਗੀ, ਅਸੀਂ ਪਰਿਵਾਰ ਦੇ ਨਾਲ ਹਰ ਜਗ੍ਹਾ ਨਿਭਣ ਲਈ ਤਿਆਰ ਹਾਂ।
ਇੱਕ ਹੋਰ ਸੁਣਨੇ ਚ ਆਇਆ ਸੀ ਕਿ ਪੁਲਿਸ ਬਹੁਤ ਜ਼ਿਆਦਾ ਲੇਟ ਆਈ ਹੈ।
ਹਾਂਜੀ, ਇਹ ਰੋਸ ਹੈ ਪਿੰਡ ਵਾਸੀਆਂ ਦੇ ਵਿੱਚ ਔਰ ਹੋਣਾ ਵੀ ਚਾਹੀਦਾ, ਹੋਣਾ ਵੀ ਚਾਹੀਦਾ। ਪਿੰਡ ਵਾਸੀਆਂ 'ਚ ਰੋਸ ਹੈ ਔਰ ਹੋਣਾ ਵੀ ਚਾਹੀਦਾ, ਕਿਉਂਕਿ ਜਿਹੜੀ ਸਾਡੀ ਜ਼ਿੰਮੇਵਾਰੀ ਹੈ, ਅਸੀਂ ਜੇ ਜ਼ਿੰਮੇਵਾਰੀ 'ਚ ਕੁਤਾਹੀ ਕਰਾਂਗੇ ਤਾਂ ਇਹ ਸੁਭਾਵਿਕ ਗੱਲ ਹੈ, ਲੋਕ ਆਪਣੇ ਜਾਨ
ਮੇਰਾ ਭਤੀਜਾ।
ਤੇ ਕੀ ਕਹਿਣਾ ਚਾਹੁੰਦੇ ਹੋ, ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ ਤੁਸੀਂ?
ਸਾਨੂੰ ਇਨਸਾਫ ਮਿਲਣਾ ਚਾਹੀਦਾ, ਕਾਤਲਾਂ ਨੂੰ ਲੱਭ ਕੇ ਸਜ਼ਾਵਾਂ ਮਿਲਣ।
ਤੇ ਬੱਚਾ ਦੱਸ ਰਹੇ ਸੀ ਕਿ ਬਹੁਤ ਜ਼ਿਆਦਾ ਸ਼ਰੀਫ ਸੀਗਾ, ਕਿਸੇ ਨਾਲ ਕੋਈ ਲਾਗ ਡਾਟ ਨਹੀਂ ਸੀ, ਕੀ ਚੱਕਰ ਹੋ ਸਕਦਾ?
ਦੇਖੋ, ਇਸ ਵੇਲੇ ਕੁਝ ਵੀ ਕਹਿਣਾ ਮੁਨਾਸਬ ਨਹੀਂਗਾ।
ਦੇਖੋ, ਮੁਨਾਸਬ ਇਸ ਵੇਲੇ ਪਰਿਵਾਰ ਜਿਹੜਾ ਬੜਾ
ਸੋ ਜਿੱਥੇ ਤੁਸੀਂ ਇਹ ਦੇਖ ਸਕਦੇ, ਪੂਰਾ ਪਿੰਡ ਜਿਹੜਾ ਆ ਉਹ ਇਸ ਗੱਲ ਦੀ ਜੇ ਹਾਮੀ ਭਰ ਰਿਹਾ ਕਿ ਉਹ ਬੱਚਾ ਸ਼ਰੀਫ ਸੀਗਾ, ਕਿਉਂਕਿ ਪੂਰਾ ਪਿੰਡ ਨਹੀਂ ਕਿਸੇ ਦਾ ਪੱਖ ਲੈ ਸਕਦਾ। ਜੇ ਸ਼ਰੀਫ ਸੀਗਾ, ਕਿਉਂਕਿ ਅਨਮੈਰਿਡ ਮੁੰਡਾ ਸੀਗਾ, 25-26 ਸਾਲ ਆਈ ਉਮਰ ਹੈ ਉਹਦੀ। ਸੋ ਮੈਂ ਸਮਝਦਾ ਇਹ ਬੜਾ ਮੰਦਭਾਗਾ ਹੈ ਪਰਿਵਾਰ ਦੇ ਲਈ ਵੀ ਔਰ ਇਲਾਕੇ ਦੇ ਲਈ ਵੀ, ਕਿਉਂਕਿ ਜੇ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਤਾਂ ਲੋਕਾਂ ਦੇ ਅੰਦਰ ਸੁਭਾਵਿਕ ਹੈ ਜਿਹੜਾ ਦਹਿਸ਼ਤ ਦਾ ਮਾਹੌਲ ਬਣਨਾ। ਤੇ ਅੱਜ ਜੇ ਅਸੀਂ ਆਪਣੇ ਪਿੰਡਾਂ ਦੇ ਵਿੱਚ, ਆਪਣੇ ਘਰਾਂ ਦੇ ਲਾਗੇ ਮਹਿਫੂਜ਼ ਨਹੀਂ, ਤਾਂ ਆਪਾਂ ਕਿੱਥੇ ਮਹਿਫੂਜ਼ ਹੋ ਸਕਦੇ ਹਾਂ? ਸੋ ਸਰਕਾਰ ਨੂੰ ਆਪਣੀ ਜਿਹੜੀ ਸੁੱਤੀ ਨੀਂਦ ਹੈ ਉਹ ਤੋਂ ਜਾਗਣਾ ਚਾਹੀਦਾ। ਔਰ ਜੇ ਅੱਜ ਇੰਨਾ ਗੈਂਗਵਾਰ ਵੱਧ ਗਿਆ ਤੇ ਪ੍ਰਸ਼ਾਸਨ ਤੇ ਸਰਕਾਰ ਕਿਤੇ ਨਾ ਕਿਤੇ ਉਹਦਾ ਸਰਕਾਰ ਦਾ ਫੇਲੀਅਰ ਹੈ।
ਇਹ ਵੀ ਪਤਾ ਲੱਗਿਆ ਸੀਸੀਟੀਵੀ ਕੈਮਰੇ ਲੱਗੇ ਸੀਗੇ, ਉਹਨਾਂ ਨੂੰ ਤੋੜਿਆ ਗਿਆ ਆ।
ਸੋ ਦੇਖੋ, ਉਹ ਬੜੇ ਸ਼ਾਤਰ ਦਿਮਾਗ ਉਹ ਜਿਹੜੇ ਕਾਤਲ ਆ, ਕਿਉਂਕਿ ਉਹਨਾਂ ਨੇ ਉਹ ਬੱਚੇ ਦਾ ਮੋਬਾਈਲ ਵੀ ਲੈ ਗਏ, ਕੈਮਰੇ ਵੀ ਤੋੜ ਦਿੱਤੇ। ਕਿਤੇ ਨਾ ਕਿਤੇ ਜਿਹੜਾ ਹੈਗਾ ਆ, ਉਹ ਬੜੀ ਪਲੈਨਿੰਗ ਨਾਲ ਆਏ ਔਰ ਸ਼ਰੇਆਮ ਇੱਥੋਂ ਗੋਲੀਆਂ ਚਲਾ ਕੇ ਉਹ ਭੱਜ ਗਏ ਆ। ਸੋ ਮੈਂ ਸਮਝਦਾ ਕਿ ਲੋਕਾਂ ਦੇ ਅੰਦਰ ਜਿਹੜਾ ਇਹ ਦਹਿਸ਼ਤ ਆ ਜਾਂ ਸੁਭਾਵਿਕ ਆ, ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ, ਪਰਿਵਾਰ ਦੇ ਨਾਲ ਆ।
ਹਾਂਜੀ, ਇਹ ਜ਼ਿਆਦਾ ਮਤਲਬ ਔਖਾ ਹੋਇਆ ਤੇ ਕੱਲ
ਇਹ ਤਾਂ ਹੱਦੋਂ ਵਧੀ ਗੱਲ ਹੈ।
ਹਾਂਜੀ, ਤੇ ਹੱਦ ਤੋਂ ਬਾਹਲੀ ਜ਼ਿਆਦਾ ਗੱਲ ਹੈਗੀ ਆ। ਤੇ ਕੱਲ ਮਤਲਬ ਮੈਂ ਹਜੇ ਜੇ ਕਮੇਟੀ ਹੈ ਜੀ ਮੀਆਂ ਸ਼ਾਹ ਮਾਨੇ ਦੀ ਜੀ, ਇਹਨਾਂ ਨੂੰ ਮੈਂ ਵੈਸੇ ਹੀ ਬੈਠੇ ਬੈਠੇ ਨੇ ਫੋਨ ਕੀਤਾ ਸੀਗਾ ਜੀ, ਵੀ ਮਤਲਬ ਜੇ ਪਿਛਲੇ ਸਾਲ ਵੀ ਇੱਕ ਵਾਰਦਾਤ ਹੋਈ ਸੀ ਇੱਥੇ। ਹਾਂਜੀ। ਤੇ ਉਹ ਜਾਣੀ ਕਿ ਥੋੜ੍ਹਾ ਜਿਹਾ ਜਿਵੇਂ ਕਿ ਆਪਾਂ ਕਹਿ ਦਈਏ ਆਪਸ ਵਿੱਚ ਇਹ ਮੁੰਡੇ ਝਗੜ ਪਏ ਜੀ, ਤੇ ਉਹਨਾਂ ਨੂੰ ਇੱਕ ਪੰਚਾਇਤ ਮੈਂਬਰ ਹੋਣ ਦੇ ਨਾਤੇ ਮੈਂ ਤੇ ਉਹਨਾਂ ਨੂੰ ਬੇਨਤੀ ਕੀਤੀ ਕੱਲ ਤੇ
ਇਸ ਵਾਰਦਾਤ ਦੀ ਗੱਲ ਕਰੀਏ ਜੀ।
ਹਾਂਜੀ।
ਇਹ ਵਾਰਦਾਤ ਦੀ ਗੱਲ ਕਰੀਏ, ਇਹ ਮੁੰਡਾ ਪਿੰਡ ਦਾ?
ਇਹ ਪਿੰਡ ਦਾ ਮੁੰਡਾ, ਸਾਡੇ ਪਿੰਡ ਦਾ।
ਦੱਸਦੇ ਆ ਕਿ ਕਿਸੇ ਨਾਲ ਕੋਈ ਲਾਗ ਡਾਟ ਨਹੀਂ, ਕਿਸੇ ਨਾਲ ਕੋਈ ਵਾਧੂ ਘੱਟ ਨਹੀਂ ਬੋਲਦਾ ਸੀ।
ਇਹ ਕਿਸੇ ਨਾਲ ਕੋਈ ਵਾਧੂ ਘੱਟ ਨਾ ਸੁਣਿਆ ਸੀ ਅੱਜ ਤੇ ਮਤਲਬ ਇਹ ਤਾਂ ਕੋਈ
ਉਹ ਇੱਕ ਮਿੰਟ ਤੋਂ ਦਿਖਾ ਦਿਓ ਜਿਹੜਾ
ਸਰ ਕਰਦਾ, ਠੀਕ ਹੈ ਜੀ। ਕਦੇ ਕੋਈ ਵੈਰ ਵਿਰੋਧ ਨਹੀਂ। ਇਹ ਹੈਪਨ ਪਤਾ ਨਹੀਂ ਕਿਸ ਹਿਸਾਬ ਨਾਲ ਇਹਦਾ ਹੋ ਗਿਆ, ਠੀਕ ਹੈ ਜੀ।
ਪਰਿਵਾਰ ਦੱਸਦੇ ਮਿਲਣਸਾਰ।
ਠੀਕ ਹੈ ਜੀ, ਮਿਲਣਸਾਰ ਹੈ ਪਰਿਵਾਰ ਜੀ। ਭੈਣ ਇਹਨਾਂ ਦੀ ਅਮਰੀਕਾ ਹੈ ਇੱਕ, ਇੱਕ ਭੈਣ ਇਹਦੀ ਇੱਧਰ ਹੈ, ਠੀਕ ਹੈ, ਦੋ ਭਾਈ ਹੈ ਇਹ। ਰਾਹੋਂ ਜਿਮ ਵੀ ਕਰ ਰਹੇ ਇਹਦਾ ਭਾਈ। ਅੱਛਾ। ਠੀਕ ਹੈ ਜੀ। ਕਹਿੰਦਾ ਬਾ ਆਹ ਜਿਹੜਾ ਹੈਪਨ ਹੋਇਆ ਸਾਡੇ ਲਈ ਬਹੁਤ
ਬਹੁਤ ਵੱਡੀ ਸੱਟ ਹੈ, ਬਹੁਤ ਵੱਡੀ ਸੱਟ ਹੈ।
ਕੱਲ੍ਹ ਨੂੰ ਸਾਡੇ ਹੋਰ ਕਿਸੇ ਨਾਲ ਭਾਜੀ ਇੱਥੇ ਹੈਪਨ ਹੋ ਜਵੇ, ਉਹ ਪ੍ਰਸ਼ਾਸਨ ਜ਼ਿੰਮੇਵਾਰ ਆ। ਸਾਡੇ ਉਸਮਾਨਪੁਰ ਦੇ ਵਿੱਚ ਇੰਨਾ ਇੱਥੇ ਨਾ ਹੈਪਨ ਵੱਧ ਗਿਆ। ਕੱਲ੍ਹ ਨੂੰ ਸਾਨੂੰ ਆਪਣਾ ਭਰੋਸਾ ਨਹੀਂ ਹੈਗਾ ਵੀ ਸਾਨੂੰ ਕੱਲ੍ਹ ਕੋਈ ਗੋਲੀ ਮਾਰ ਜਵੇ, ਇਹ ਬੰਦੇ ਨੂੰ ਮਾਰ ਜਵੇ, ਇਹ ਤਾਂ ਸਾਡੇ
ਅੱਛਾ, ਜਦੋਂ ਦੱਸਿਆ ਜਾ ਰਿਹਾ ਕਿ ਮੁੰਡਾ ਇੰਨਾ ਸ਼ਰੀਫ, ਨਾ ਕੋਈ ਪਹਿਲਾਂ ਧਮਕੀ ਆਈ, ਨਾ ਕਿਸੇ ਨਾਲ ਲਾਗ ਡਾਟ, ਨਾ ਕੋਈ ਹੋਰ ਗੱਲ, ਫਿਰ ਐਦਾਂ ਕਤਲ ਕਰ ਜਾਣਾ ਬਹੁਤ ਹੈਰਾਨ ਕਰਦਾ, ਬਹੁਤ ਸਵਾਲ
ਭਾਜੀ, ਬਹੁਤ ਹੈਰਾਨ ਕਰਦਾ। ਕੱਲ੍ਹ ਨੂੰ ਭਾਜੀ ਕੋਈ ਸਾਨੂੰ ਇੱਧਰ ਏਦਾਂ ਮਾਰ ਜਵੇ, ਮੇਰੀ ਗੱਲ ਸੁਣੋ।
ਜ਼ਿੰਮੇਵਾਰੀ ਕਿਹਦੀ ਹੈ?
ਕਿਹਦੀ ਜ਼ਿੰਮੇਵਾਰੀ ਹੈ?
ਜਵਾਬਦੇਹੀ ਕਿਹਦੀ ਹੈ?
ਜ਼ਿੰਮੇਵਾਰੀ ਕਿਹਦੀ ਹੈ? ਕਿਸੇ ਦੀ ਜ਼ਿੰਮੇਵਾਰੀ ਨਹੀਂ ਕਹਿੰਦੇ, ਪ੍ਰਸ਼ਾਸਨ ਨਹੀਂ ਲੈ ਰਹੇ।
ਉਹ ਲੋਕਾਂ ਨੂੰ ਕਹਿੰਦੇ ਪਾਸੇ ਹੋ ਜਾਓ, ਪਾਸੇ ਹੋ ਜਾਓ, ਲੋਕ ਤਾਂ ਹੱਕ 'ਚ ਖੜੇ, ਪਾਸੇ ਕਿਉਂ ਹੋਣ?
ਉਹੀ ਗੱਲ ਹੈ। ਇਹ ਗੱਲ ਆ, ਸਾਡੀ ਪ੍ਰਸ਼ਾਸਨ ਅੱਗੇ ਇਹ ਬੇਨਤੀ ਆ, ਕੱਲ੍ਹ ਨੂੰ ਕਿਸੇ ਨਾਲ ਉਸਮਾਨਪੁਰ ਦੇ ਵਿੱਚ ਜੇ ਕੋਈ ਹੈਪਨ ਕੋਈ ਹੋ ਗਿਆ ਕਿਸੇ ਵੀ ਬੰਦੇ ਨਾਲ, ਠੀਕ ਆ, ਤੇ ਉਹਦੇ ਬਾਅਦ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਆ।
ਜਾਣਕਾਰੀ ਦੇ ਦਿਓ।
ਕਰੀਬ 8:30 ਵਜੇ ਇਹ ਲੜਕਾ ਅਮਨਦੀਪ ਹੈਗਾ, ਇਸੇ ਪਿੰਡ ਦਾ ਰਹਿਣ ਵਾਲਾ ਹੈ, ਸੈਰ ਲਈ ਨਿਕਲਿਆ ਸੀਗਾ ਔਰ ਲੋਕਾਂ ਦੇ ਦੱਸਣ ਮੁਤਾਬਕ ਫਾਇਰਿੰਗ ਦਾ ਆਵਾਜ਼ ਸੁਣੀ ਹੈ ਤੇ ਫਿਰ ਜਿਹੜੇ ਹੈਗੇ ਲੋਕਾਂ ਨੇ ਆ ਕੇ ਦੇਖਿਆ ਤੇ ਇਹ ਡਿੱਗਿਆ ਹੋਇਆ ਸੀ ਇੱਥੇ। ਸੋ ਇਸ ਫਾਇਰਿੰਗ ਦੇ ਵਿੱਚ ਇਹਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਅਸੀਂ ਇਹਦੀ ਤਹਿਕੀਕਾਤ ਕਰ ਰਹੇ ਹਾਂ ਹਰ ਐਂਗਲ ਤੋਂ ਕਿ ਕਿਉਂ ਤੇ ਕਿਹਨੇ ਇਹ ਕੀਤਾ।
ਸਰ, ਕਿੰਨੇ ਫਾਇਰ ਚੱਲੇ?
ਪੰਜ ਜਿਹੜੇ ਹੈਗੇ ਖੋਲ ਸਾਨੂੰ ਮਿਲੇ ਮੌਕੇ ਤੋਂ। ਕਿੰਨੇ ਹਿੱਟ ਕੀਤੇ ਉਹ ਸਾਰੇ ਜਿਹੜੇ ਹੈਗੇ।
ਮ੍ਰਿਤਕ ਦਾ ਨਾਂ ਕੀ ਸੀਗਾ ਜੀ?
ਅਮਨਦੀਪ ਉਰਫ ਅਮਨ।
ਕਿੰਨੀ ਕੁ ਉਮਰ ਸੀ ਮ੍ਰਿਤਕ?
ਇਹਦੀ 28-29 ਸਾਲ ਉਮਰ।
ਅੱਛਾ, ਇੱਕ ਹੋਰ ਸਰ, ਲੋਕਾਂ ਦੀ ਗੱਲ ਹੈ ਵੀ ਉਹਦਾ ਮੋਬਾਈਲ ਵੀ ਲੈ ਗਏ ਨਾਲ, ਉਹਦੇ ਬਾਰੇ ਕੁਝ?
ਹਾਂ ਬਿਲਕੁਲ, ਇਹ ਮੋਬਾਈਲ ਦੱਸਦੇ ਉਹਦੇ ਕੋਲ ਸੀਗਾ, ਪਰ ਮੋਬਾਈਲ ਸਾਨੂੰ ਮੌਕੇ ਤੋਂ ਮਿਲਿਆ ਨਹੀਂ ਹੈ। ਸੋ ਇਹ ਗੱਲ ਸਹੀ ਹੈ ਕਿ ਉਹਦਾ ਮੋਬਾਈਲ ਵੀ ਨਾਲ ਲੈ ਗਏ।
ਉਹਦੀ ਰੇਂਜ ਵਗੈਰਾ ਕੁਝ ਇਹ ਬੰਦ?
ਹਾਂ, ਕਰ ਰਹੇ ਹਾਂ ਸਾਰੇ ਐਂਗਲ ਤੋਂ।
ਕੋਈ ਸਰ ਰੰਜਿਸ਼ ਦਾ ਮਾਮਲਾ ਹੈ ਕਿ ਕੀ ਸਾਹਮਣੇ?
ਦੇਖੋ, ਇਹ ਸਾਰੀ ਤਹਿਕੀਕਾਤ ਦਾ ਮਾਮਲਾ, ਹਜੇ ਤਾਂ ਪ੍ਰੀਲਿਮਿਨਰੀ ਇੰਨੀ ਜਾਣਕਾਰੀ ਮਿਲੀ, ਅਸੀਂ ਮੌਕੇ ਤੇ ਆ ਕੇ ਸਾਰੀ ਤਹਿਕੀਕਾਤ ਕਰ ਰਹੇ ਹਾਂ ਔਰ ਜਲਦੀ ਇਹਨੂੰ ਕੇਸ ਨੂੰ ਟ੍ਰੇਸ ਕਰ ਲਾਂਗੇ।
ਸੀਸੀਟੀਵੀ ਸਰ ਆ ਗਈ ਸਾਹਮਣੇ?
ਔਰ ਕਰ ਰਹੇ ਹਾਂ, ਉਹ ਸੀਸੀਟੀਵੀ ਵਾਸਤੇ ਵੀ ਸਾਰੇ ਟੀਮਾਂ ਲਾਤੀਆਂ ਅਸੀਂ।
ਉਮੀਦ ਕਰਦੇ ਹਾਂ ਜਲਦੀ।
ਹਾਂ, ਬਹੁਤ ਜਲਦੀ ਟ੍ਰੇਸ ਕਰ ਲਾਂਗੇ।